ਅਸੀਂ ਸ਼ਾਸਤਰਾਂ ਨੂੰ ਪੜ੍ਹਦੇ ਹਾਂ, ਜਿਹੜੇ ਸਨਾਤਨ ਮਤ ਦੇ ਕੁਝ ਸ਼ਾਸਤਰ ਹੈ, ਉਹਨਾਂ ਦੇ ਵਿੱਚ ਜ਼ਿਕਰ ਕੀਤਾ ਸੀ। ਉਹ ਕਹਿੰਦਾ, ਸ਼ੂਦਰ ਪਸ਼ੂ ਅਰ ਨਾਰੀ ਤਿੰਨੋਂ ਤਾੜਨ ਕੇ ਅਧਿਕਾਰੀ। ਔਰਤ ਦਾ ਰੁਤਬਾ ਕੋਈ ਬਹੁਤਾ ਵੱਡਾ ਨਹੀਂ ਸੀ, ਜਲੀਲ ਕੀਤਾ ਜਾਂਦਾ ਸੀ ਇਸ ਸੰਸਾਰ ਦੇ ਵਿੱਚ ਔਰਤ ਨੂੰ। ਔਰ ਜਿੰਨੀਆਂ ਵੀ ਭੈਣਾਂ, ਜਿੰਨੀਆਂ ਵੀ ਮਾਈਆਂ, ਖਾਸ ਕਰਕੇ ਮਾਤਾਵਾਂ ਭੈਣਾਂ, ਗੁਰੂ ਨਾਨਕ ਦੇ ਘਰ ਦਾ ਦੇਣ ਨਹੀਂ ਜ਼ਿੰਦਗੀ ਭਰ ਦੇ ਸਕਦੀਆਂ। ਆ ਜਿੰਨੀਆਂ ਵੀ ਸੰਗਤਾਂ ਬੈਠੀਆਂ, ਮੈਂ ਬੇਨਤੀ ਕਰੂੰਗਾ ਸਾਰੀਆਂ ਬੀਬੀਆਂ ਨੂੰ ਵੀ ਆ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਨਾ, ਇਹਦੇ ਵਿੱਚ ਜਰਾ ਧਿਆਨ ਦਿਓ। ਧਿਆਨ ਸਾਡਾ ਬਾਹਰ ਨੂੰ ਹੈ ਵੀ ਕੌਣ ਆ ਰਿਹਾ, ਕੌਣ ਜਾ ਰਿਹਾ, ਕਿਹਨੇ ਕਿਹੜਾ ਸੂਟ ਪਾਇਆ ਸੀ, ਇਸ ਗੱਲ ਵੱਲ ਧਿਆਨ ਨਹੀਂ ਦੇਣਾ। ਆਹ ਗੱਲ ਵੱਲ ਧਿਆਨ ਦਿਓ ਜਰਾ। ਔਰਤ ਬੀਬੀਆਂ ਗੁਰੂ ਨਾਨਕ ਦੇ ਘਰ ਦਾ ਕਦੇ ਦੇਣ ਨਹੀਂ ਦੇ ਸਕਦੀਆਂ। ਇੱਕ ਸਮਾਂ ਸੀ ਜਦੋਂ ਬੰਦਾ ਚੜ੍ਹਾਈ ਕਰ ਜਾਂਦਾ ਸੀ, ਉਹਦੇ ਨਾਲ ਉਹਦੀ ਜਿਹੜੀ ਘਰਵਾਲੀ ਸੀ ਉਹਨੂੰ ਸਤੀ ਕਰ ਦਿੱਤਾ ਜਾਂਦਾ ਸੀ। ਅੱਜ ਵੀ ਅਸੀਂ ਆਪਣੇ ਕਈ ਜਠੇਰਿਆਂ ਨੂੰ ਪੂਜਣ ਜਾਂਦੇ ਆ, ਸਤੀਆਂ ਨੂੰ ਪੂਜਣ ਜਾਂਦੇ ਆ ਨਾ, ਮੱਥਾ ਟੇਕਣ ਜਾਂਦੇ ਹੋ ਸਤੀਆਂ ਦੇ। ਕਿਉਂ ਜਾਂਦੇ ਆ? ਆਖੇ ਸਾਡੇ ਪਰਿਵਾਰ ਦੇ ਵਿੱਚੋਂ ਇੱਕ ਐਸੀ ਮਾਤਾ ਹੋਈ ਹੈ ਜਿਹਨੇ ਪਤੀ ਵਰਤਾ ਸੀ ਤੇ ਉਹਨੇ ਆਪਣੇ ਪਤੀ ਦੇ ਨਾਲ ਪ੍ਰਾਣ ਤਿਆਗ ਦਿੱਤੇ ਸੀ। ਪਤੀ ਦੇ ਨਾਲ ਪ੍ਰਾਣ ਨਹੀਂ ਤਿਆਗੇ, ਉਹਨੂੰ ਧੱਕੇ ਦੇ ਨਾਲ ਪਤੀ ਦੀ ਚਿਖਾ ਦੇ ਵਿੱਚ ਸਾੜਿਆ ਗਿਆ। ਉਸ ਸਮੇਂ ਦੀ ਮਰਿਆਦਾ ਸੀ ਕਿ ਜਿਹਦਾ ਪਤੀ ਚਲਾ ਗਿਆ, ਪਤਨੀ ਦਾ ਪਿੱਛੇ ਰਹਿਣ ਦਾ ਹੱਕ ਨਹੀਂ, ਉਹਨੂੰ ਫੂਕ ਦਿੱਤਾ ਜਾਵੇ। ਤੇ ਜੇ ਇਸ ਪ੍ਰਥਾ ਨੂੰ ਬੰਦ ਕੀਤਾ ਤੇ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਬੰਦ ਕੀਤਾ। ਨਹੀਂ ਦੇਣ ਦੇ ਸਕਦੇ ਤੁਸੀਂ। ਬੱਚੀ ਦੇ ਜਨਮ ਨੂੰ ਗੁਨਾਹ ਸਮਝਿਆ ਜਾਂਦਾ ਸੀ ਤੇ ਗੁਰੂ ਨਾਨਕ ਸਾਹਿਬ ਨੇ ਆਵਾਜ਼ ਚੱਕੀ, ਕੀ ਆਖਿਆ? ਸੋ ਕਿਉ ਮੰਦਾ ਆਖੀਐ, ਸੋ ਕਿਉ ਮੰਦਾ ਆਖੀਐ,
ਸੋ ਕਿਉ ਮੰਦਾ ਆਖੀਐ,
ਸੋ ਕਿਉ ਮੰਦਾ ਆਖੀਐ,
ਸੋ ਕਿਉ ਮੰਦਾ ਆਖੀਐ, ਸੋ ਕਿਉ ਮੰਦਾ,
ਸੋ ਕਿਉ ਮੰਦਾ ਆਖੀਐ, ਸੋ ਕਿਉ ਮੰਦਾ ਆਖੀਐ,
ਸੋ ਕਿਉ ਮੰਦਾ ਆਖੀਐ,
ਸੋ ਕਿਉ ਮੰਦਾ ਆਖੀਐ,
ਸੋ ਕਿਉ ਮੰਦਾ ਆਖੀਐ, ਸੋ ਕਿਉ ਮੰਦਾ ਆਖੀਐ।
ਓ ਜਿਤ ਜੰਮੈ ਰਾਜਾਨ, ਸੋ ਕਿਉ ਮੰਦਾ ਆਖੀਐ, ਸੋ ਕਿਉ ਮੰਦਾ ਆਖੀਐ।
ਓ ਜਿਤ ਜੰਮੈ ਰਾਜਾਨ,
ਬੋਲਿਓ ਸਾਰੇ ਜੀ, ਜਿਤ ਜੰਮੈ ਰਾਜਾਨ,
ਸੋ ਕਿਉ ਮੰਦਾ ਆਖੀਐ, ਸੋ ਕਿਉ ਮੰਦਾ ਆਖੀਐ।
ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਜਿਹਨੇ ਰਾਜਿਆਂ ਨੂੰ ਜਨਮ ਦਿੱਤਾ, ਜਿਹਨੇ ਭਗਤਾਂ ਨੂੰ, ਰੱਬ ਦੇ ਪਿਆਰਿਆਂ ਨੂੰ, ਗੁਰੂਆਂ ਨੂੰ, ਪੀਰਾਂ ਨੂੰ, ਫਕੀਰਾਂ ਨੂੰ ਜਨਮ ਦਿੱਤਾ, ਜਿਹਦੇ ਬਿਨਾਂ ਸੰਸਾਰ ਪੈਦਾ ਹੀ ਨਹੀਂ ਹੋ ਸਕਦਾ, ਉਹਨੂੰ ਮਾੜਾ ਨਹੀਂ ਬੋਲਣਾ, ਉਹਦਾ ਸਤਿਕਾਰ ਹੋਣਾ ਚਾਹੀਦਾ ਹੈ, ਉਹਨੂੰ ਨਮਸਕਾਰ ਹੋਣੀ ਚਾਹੀਦੀ ਹੈ, ਉਹਨੂੰ ਮੱਥੇ ਟਿਕਣੇ ਚਾਹੀਦੇ ਹੈ। ਤੇ ਗੁਰੂ ਨਾਨਕ ਸਾਹਿਬ ਨੇ ਔਰਤ ਜਾਤ ਨੂੰ ਉੱਚਾ ਚੁੱਕਿਆ। ਅਸੀਂ ਜ਼ਿੰਦਗੀ ਭਰ ਮਾਵਾਂ ਗੁਰੂ ਨਾਨਕ ਦੇ ਘਰ ਦਾ ਦੇਣ ਨਹੀਂ ਦੇ ਸਕਦੀਆਂ, ਜਿਨ੍ਹਾਂ ਨੇ ਸਾਨੂੰ ਐਡੇ ਉੱਚੇ ਚੁੱਕਿਆ। ਸਤੀ ਪ੍ਰਥਾ ਬੰਦ ਕੀਤੀ ਧੰਨ ਗੁਰੂ ਅਮਰਦਾਸ ਮਹਾਰਾਜ ਨੇ। ਔਰਤ ਨੂੰ ਜੰਮਣਾ ਪਾਪ ਸਮਝਿਆ ਜਾਂਦਾ ਸੀ ਤੇ ਇਹਨੂੰ ਮਾਣ ਦਵਾਇਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ।